Canada ਦੇ immigration ਵਿਭਾਗ ਨੇ ਤਿਆਰ ਕੀਤੇ deport ਜਹਾਜ਼, ਨੌਂ ਹਜ਼ਾਰ ਤੋਂ ਵੱਧ ਪੰਜਾਬੀਆਂ ਤੇ ਅੱਖ, ਟਰੰਪ ਦੀ ਨੀਤੀ ਤੇ ਤੁਰੇ immigration ਵਾਲੇ।
ਇੱਕ ਵੱਡੀ ਖਬਰ ਸਟੂਡੈਂਟ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ ਕਿ ਖਾਸ ਕਰਕੇ ਪੰਜਾਬੀਆਂ ਦਾ ਜਿਹੜਾ ਕਿ ਅੰਕੜਾ ਸਾਂਝਾ ਕੀਤਾ ਗਿਆ ਕਿ ਅੱਠ ਹਜ਼ਾਰ ਤੋਂ ਵੱਧ ਉਹਨਾਂ ਵਿਦਿਆਰਥੀਆਂ ਦਾ ਪਤਾ ਹੀ ਨਹੀਂ ਜੋ Canada ਦੇ ਵਿੱਚ ਚੰਗਾ ਭਵਿੱਖ ਬਣਾਉਣ ਨੂੰ ਲੈ ਕੇ ਗਏ ਸੀ।
ਬਿਲਕੁਲ, ਇੱਥੇ ਸੰਤਾਲੀ ਹਜ਼ਾਰ ਪਲੱਸ ਦਾ ਅੰਕੜਾ ਸਾਹਮਣੇ ਆਇਆ। immigration ਵਿਭਾਗ ਖੁਦ ਕਹਿ ਰਿਹਾ ਕਿ ਭਾਈ ਇਹ ਇੰਨੇ ਵਿਦਿਆਰਥੀ ਗਾਇਬ ਨੇ, ਕਾਲਜਸ ਦੇ ਵਿੱਚ ਜਾ ਹੀ ਨਹੀਂ ਰਹੇ, ਕਾਲਜ ਕਾਲਜਸ ਦੇ ਵਿੱਚੋਂ, ਯੂਨੀਵਰਸਿਟੀ ਦੇ ਵਿੱਚੋਂ ਗੈਰ ਹਾਜ਼ਰ ਹੋ ਚੁੱਕੇ ਨੇ।
ਹੂੰ ਹੂੰ ਹੂੰ
ਤਾਂ ਹੁਣ ਗਏ ਤਾਂ ਗਏ ਕਿੱਥੇ ਆਖਰਕਾਰ?
ਹੂੰ
ਸਵਾਲ ਤਾਂ ਇਹੀ ਪੈਦਾ ਹੁੰਦਾ ਹੈ ਕਿ ਆਖਰਕਾਰ ਇਹ canada ਦੇ ਕਿਹੜੇ ਸੂਬੇ ਦੇ ਵਿੱਚ, ਕਿਹੜੇ ਪ੍ਰੋਵਿੰਸ ਦੇ ਵਿੱਚ ਚਲੇ ਗਏ? ਆਹ ਮਿਸ਼ੇਲ ਰੈਂਪਲ ਗਾਰਨਰ ਸਾਰੇ ਹੀ ਜਾਣਦੇ ਨੇ, ਕੰਜ਼ਰਵੇਟਿਵ ਪਾਰਟੀ ਵੱਲੋਂ immigration ਮਾਮਲਿਆਂ ਦੀ ਆਲੋਚਕ। ਇਹਨਾਂ ਨੇ ਮੁੱਦਾ ਉਠਾਇਆ ਸੀਗਾ immigration ਮਾਮਲਿਆਂ ਦੀ ਸਟੈਂਡਿੰਗ ਕਮੇਟੀ ਹੈ ਜਿਹੜੀ ਪਾਰਲੀਮਾਨੀ ਕਮੇਟੀ ਹੈ ਉਹਦੇ ਕੋਲੇ, ਤੇ ਉੱਥੇ ਫਿਰ ਕਹਾਂਗੇ ਕਿ ਇੱਕ ਜਿਹੜੀ ਆਇਸ਼ਾ ਜ਼ਫਰ ਜਿਹੜੇ ਕਿ immigration ਵਿਭਾਗ ਦੇ ਇੰਟੈਗ੍ਰਿਟੀ ਵਿਭਾਗ ਦੇ ਮੁਖੀ ਨੇ, ਉਹਨਾਂ ਨੇ ਪੇਸ਼ ਹੋ ਕੇ ਜਾਣਕਾਰੀ ਦਿੱਤੀ ਆ।
ਹੂੰ ਹੂੰ
ਸੰਤਾਲੀ ਹਜ਼ਾਰ ਪਲੱਸ ਜਿਹੜੇ ਸੰਤਾਲੀ, ਇੱਕ ਐਗਜ਼ੈਕਟ ਅੰਕੜਾ ਜੇ ਗੱਲ ਕੀਤੀ ਜਾਵੇ ਤਾਂ ਸੰਤਾਲੀ ਹਜ਼ਾਰ ਇੱਕ ਸੌ ਪਚੱਤਰ ਬੰਦੇ ਜਿਹੜੇ ਉੱਥੋਂ ਪਤਾ ਨਹੀਂ ਲੱਗ ਰਹੇ ਕਿੱਥੇ ਨੇ।
ਹੂੰ
ਹਾਲਾਂਕਿ ਹੈ Canada ਦੇ ਵਿੱਚ ਹੀ ਨੇ, ਪਰ ਕਹਾਂਗੇ ਕਿ ਉੱਥੇ ਮੌਜੂਦ ਨਹੀਂ, ਉਹ ਕਾਲਜਸ ਦੇ ਵਿੱਚ ਮੌਜੂਦ ਨਹੀਂ, ਇੱਧਰ ਉੱਧਰ ਹੋ ਚੁੱਕੇ ਨੇ।
ਹੂੰ
ਤੇ ਹੁਣ ਇਹਨਾਂ ਨੂੰ deport ਕਰ ਦਿੱਤਾ ਜਾਊਗਾ ਸਿੱਧੇ ਤੌਰ ਤੇ? ਕੀ ਇੱਥੇ ਡਿਪੋਰਟੇਸ਼ਨ ਆਰਡਰਸ ਇਹਨਾਂ ਦੇ ਸਿੱਧੇ ਤੌਰ ਤੇ ਕੱਢ ਦਿੱਤੇ ਜਾਣਗੇ ਕਿ ਹਾਂਜੀ ਇਹ ਬੰਦੇ, ਇਹ ਨੌਜਵਾਨ ਨਹੀਂ ਆ ਰਹੇ ਕਾਲਜ ਦੇ ਵਿੱਚ, ਫਰਲੋ ਮਾਰ ਚੁੱਕੇ ਨੇ, ਜਾਂ ਕਹਿ ਸਕਦਾ ਬੰਕ, ਪੱਕਾ ਹੀ ਬੰਕ ਹੈ।
ਹੂੰ
ਬੰਕ ਤਾਂ ਇੱਕ ਅੱਧੇ ਦਿਨ ਦਾ ਹੁੰਦਾ, ਸਾਡੇ ਵੇਲੇ ਵੀ ਹੁੰਦੇ ਸੀ ਬੰਕ, ਪਰ ਉਹ ਘੰਟੇ ਦੋ ਘੰਟੇ ਦਾ ਜਾਂ ਇੱਕ ਦੋ ਦਿਨ ਦਾ ਹੀ ਹੁੰਦਾ।
ਜੀ।
ਪੱਕੇ ਤੌਰ ਤੇ ਹੁਣ ਕਹਿ ਸਕਦੇ ਹਾਂ ਕਿ ਗਾਇਬ ਹੋ ਜਾਣਾ ਕਾਫੀ ਹੈਰਾਨਕੁਨ ਹੈ।
ਹੂੰ
ਹੁਣ ਇੱਥੇ ਸਭ ਤੋਂ ਵੱਡਾ ਮਸਲਾ ਕਈ ਸਵਾਲ ਖੜੇ ਕਰਦਾ ਹੈ ਕਿ ਜਦੋਂ ਮਿਸ਼ੇਲ ਰੈਂਪਲ ਗਾਰਨਰ ਆ ਜਿਹੜੀ ਬੀਬੀ immigration ਮਾਮਲਿਆਂ ਦੀ ਆਲੋਚਕ ਹੈ ਕੰਜ਼ਰਵੇਟਿਵ ਪਾਰਟੀ ਵੱਲੋਂ, ਇਹਨਾਂ ਨੇ ਸਵਾਲ ਕੀਤਾ ਕਿ ਭਾਈ ਸਭ ਤੋਂ ਵੱਧ ਫਰਾਡ ਕਿੱਥੋਂ ਹੋ ਰਹੇ ਨੇ, ਸਭ ਤੋਂ ਵੱਧ ਫਰਾਡੀਏ ਆ ਕਿੱਥੋਂ ਰਹੇ ਨੇ?
ਹੂੰ ਹੂੰ
ਤਾਂ ਆਇਸ਼ਾ ਜ਼ਫਰ ਆ ਜਿਹੜੇ ਕਿ ਇੰਟੈਗ੍ਰਿਟੀ ਮਾਈਗ੍ਰੇਸ਼ਨ ਇੰਟੈਗ੍ਰਿਟੀ ਵਿਭਾਗ ਦੇ ਮੁਖੀ ਨੇ, ਆਇਸ਼ਾ ਜ਼ਫਰ ਨੇ ਦੱਸਿਆ ਕਿ ਭਾਈ ਸਭ ਤੋਂ ਵੱਧ ਫਰਾਡੀਏ ਆ ਰਹੇ ਨੇ ਇੰਡੀਆ ਤੋਂ, ਔਰ ਸੰਤਾਲੀ ਹਜ਼ਾਰ ਇੱਕ ਸੌ ਪਚੱਤਰ ਦੇ ਵਿੱਚੋਂ ਉੱਨੀ ਹਜ਼ਾਰ ਪੰਜ ਸੌ ਬਿਆਸੀ ਜਿਹੜੇ ਗਾਇਬ ਨੇ ਉਹ ਇੰਡੀਅਨ ਨੈਸ਼ਨਲਸ ਨੇ।
ਹੂੰ ਹੂੰ ਓਕੇ।
ਹੁਣ ਇਹਦੇ ਵਿੱਚੋਂ punjabi ਕਿੰਨੇ ਨੇ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਓ।
ਹੂੰ
ਅੱਗੇ ਜੇ ਆਪਾਂ ਗੱਲ ਕਰਦੇ ਹੁੰਦੇ ਸੀ ਤਾਂ ਇਹ ਸੱਚਾਈ ਹੈ ਬਿਲਕੁਲ, ਇਹਦੇ ਵਿੱਚ ਕੋਈ ਆਪਾਂ ਦੋ ਰਾਏ ਨਹੀਂ ਹੈ ਕਿ ਪਿਛਲੇ ਸਮੇਂ ਦੌਰਾਨ ਜਿੰਨੇ ਵੀਜ਼ੇ ਜਾਰੀ ਕੀਤੇ ਗਏ ਨੇ ਸੱਠ ਪਰਸੈਂਟ ਤਕਰੀਬਨ ਤਕਰੀਬਨ ਸੱਠ ਮੇਬੀ ਸੱਤਰ ਪਰਸੈਂਟ ਵੀ ਹੋ ਸਕਦੇ ਨੇ, ਸੱਠ ਤੋਂ ਸੱਤਰ ਪਰਸੈਂਟ ਸਟੱਡੀ ਵੀਜ਼ਾਸ ਜਾਰੀ ਕੀਤੇ ਗਏ ਇੰਡੀਅਨਸ ਨੂੰ।
ਹੂੰ ਹੂੰ
ਤੇ ਆਪਾਂ ਸੱਠ ਦਾ ਅੰਕੜਾ ਲਾ ਕੇ ਚੱਲਦੇ ਹਾਂ, ਤੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਾਰੀ ਹੋਏ ਅੱਗੇ ਫਿਰ ਉਸ ਦੇ ਅੱਧ ਤੋਂ ਜ਼ਿਆਦਾ, ਉਸ ਸੱਠ ਪਰਸੈਂਟ ਦੇ ਅੱਧ ਤੋਂ ਜ਼ਿਆਦਾ ਪੰਜਾਬੀਆਂ ਨੂੰ।
ਜੀ।
ਤੇ ਹੁਣ ਜੇ ਆਪਾਂ ਅੰਕੜਾ ਲਾ ਕੇ ਚੱਲੀਏ ਉੱਨੀ ਹਜ਼ਾਰ ਪੰਜ ਸੌ ਬਿਆਸੀ ਦਾ, ਤਾਂ ਇੱਥੇ ਮਿਨੀਮਮ ਘੱਟੋ ਘੱਟ ਸਾਢੇ ਅੱਠ ਹਜ਼ਾਰ ਨੌ ਹਜ਼ਾਰ ਬੰਦਾ ਘੱਟੋ ਘੱਟ ਬਣਦਾ।
ਹੂੰ
ਜੇ ਆਪਾਂ ਘੱਟ ਤੋਂ ਘੱਟ ਵੀ ਲਾ ਕੇ ਚੱਲੀਏ ਤਾਂ ਪੰਜਾਬੀ students ਨੇ, ਉਹਨਾਂ ਨੇ ਹੁਣ ਪੜ੍ਹਾਈ ਛੱਡ ਦਿੱਤੀ ਹੈ। ਇੱਕ ਤਾਂ ਇੱਕ ਸਾਲ ਦਾ ਪੈਸਾ ਬਚੂਗਾ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਪਰਵਿੰਦਰ ਜੀ।
ਹੂੰ ਜੀ ਹੂੰ
ਉਹ ਜਿਹੜਾ ਜਤਿੰਦਰਪਾਲ ਸੀ, ਉਹਦਾ ਵੀ ਇਹੀ ਸੀ, ਕਹਿੰਦੇ ਜੀ ਕਰਜ਼ਾ ਲੈ ਕੇ ਮਾਪਿਆਂ ਨੇ canada ਦਾ ਜਹਾਜ਼ ਚੜਾਇਆ, ਲੱਖਾਂ ਰੁਪਏ ਦਾ ਕਰਜ਼ਾ, ਪਹਿਲੇ ਸਾਲ ਦੀ ਤਾਂ ਚਲੋ ਫੀਸ ਭਰੀ ਹੋਈ ਸੀ, ਪਰ ਦੂਜੇ ਦੀ ਭਰਨ ਜੋਗੇ ਇਕੱਠੇ ਹੋਏ ਨਹੀਂ ਡਾਲਰ।
ਹੂੰ ਹੂੰ
ਸਤਾਈ ਸਾਲ ਦਾ ਇਸ ਵੇਲੇ ਹੋ ਚੁੱਕਿਆ ਉਹ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਤਿੰਦਰਪਾਲ ਸਿੰਘ ਨੂੰ। ਤੁਸੀਂ ਅੰਦਾਜ਼ਾ ਲਾਓ, ਸਸਕੈਚੇਵਨ ਤੋਂ ਫੜਿਆ, ਉਤਰਿਆ ਉਹ ਓਨਟਾਰੀਓ ਦੇ ਵਿੱਚ ਸੀ, ਤੇ ਡਰੱਗ ਕਾਰਟਲਸ ਨੇ ਕਿ ਹਾਂਜੀ ਦੇਖ ਰਾਤੋਂ ਰਾਤ ਕਮਾਈ ਹੈ, ਮੋਟੀ ਕਮਾਈ ਹੈ, ਤੇ ਉਹਦੇ ਕੋਲੋਂ ਫੜੀ ਗਈ ਕੋਕੀਨ, ਮੈਥਮਫੈਟਾਮਿਨ, ਫੈਂਟਾਨਿਲ ਕਿਲੋਆਂ ਦੇ ਹਿਸਾਬ ਨਾਲ, ਜਿਹਦੀ ਇੱਕ ਚੁੰਡੀ ਇੱਕ ਚੁੰਡੀ ਫੈਂਟਾਨਿਲ ਦੀ ਬੰਦੇ ਨੂੰ ਕਮਲਾ ਕਰ ਦਿੰਦੀ ਹੈ।
ਹੂੰ ਹੂੰ ਹੂੰ
ਤੁਸੀਂ ਅੰਦਾਜ਼ਾ ਲਾਓ ਕਿ ਕਿੰਨੇ ਲੱਖਾਂ ਡਾਲਰ, ਸਤੱਤਰ ਹਜ਼ਾਰ ਡਾਲਰ ਉਹਦੇ ਕੋਲੋਂ ਕੈਸ਼ ਫੜੇ ਗਏ।
ਜੀ
ਤੇ ਇੱਥੋਂ ਪਤਾ ਲੱਗਦਾ ਕਿ ਜਦੋਂ ਕੁਰਾਹੇ ਪੈ ਜਾਂਦੇ ਨੇ ਨੌਜਵਾਨ ਤਾਂ ਫਿਰ ਅਜਿਹਾ ਕੁਝ ਹੀ ਹੁੰਦਾ।
ਹੂੰ
ਤੇ ਹੁਣ ਤਾਂ ਪਾਰਲੀਮਾਨੀ ਕਮੇਟੀਆਂ ਦੇ ਵਿੱਚ ਵੀ ਗੱਲਾਂ ਹੋਣ ਲੱਗੀਆਂ ਕਿ ਸਭ ਤੋਂ ਜ਼ਿਆਦਾ ਫਰੋਡੀਏ ਕਿੱਥੋਂ ਆ ਰਹੇ ਨੇ, ਸਭ ਤੋਂ ਜ਼ਿਆਦਾ ਫਰਾਡ ਨੇ ਜਿਹੜੇ ਉਹ ਕਿੱਥੋਂ ਕੀਤੇ ਜਾ ਰਹੇ ਨੇ।
ਹੂੰ
ਇੱਥੇ ਆਪਾਂ ਕੁਐਸਚਨ ਪ੍ਰੋਪਰ ਪੜ੍ਹ ਦਿੰਨੇ ਆ। ਜੇ ਸਪੈਸੀਫਿਕ ਕੰਟਰੀਜ਼, ਇੱਥੇ ਪੁੱਛਿਆ ਗਿਆ ਮਿਸ਼ੇਲ ਰੈਂਪਲ ਗਾਰਨਰ ਵੱਲੋਂ ਕਿ what specific countries has I R C C identified identified frauds from, is there a predominant country?
ਹੂੰ
ਤੇ ਇੱਥੇ ਆਇਸ਼ਾ ਜ਼ਫਰ ਨੇ ਕਿਹਾ ਜੀ ਹਾਂ, India is one of the top countries। ਮਤਲਬ ਇੱਥੋਂ ਸਭ ਤੋਂ ਜ਼ਿਆਦਾ ਆਪਾਂ ਸੰਤਾਲੀ ਹਜ਼ਾਰ ਦੇ ਅੰਕੜੇ ਚੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਸੰਤਾਲੀ ਹਜ਼ਾਰ ਇੱਕ ਸੌ ਪਝੱਤਰ ਦੇ ਵਿੱਚੋਂ ਉੱਨੀ ਹਜ਼ਾਰ ਪੰਜ ਸੌ ਬਿਆਸੀ ਇੰਡੀਅਨਸ ਨੇ।
ਓਕੇ। ਸੋ ਬਾਕੀ ਦੇਖਿਆ ਜਾਵੇ ਤਾਂ ਅਭਜੀਤ ਜੀ, ਬਹੁਤ ਸਾਰੇ ਜਿਹੜੇ ਕਿ ਬੱਚਿਆਂ ਦਾ ਮਾਈਂਡ ਸੈਟਅਪ ਇਹੀ ਹੁੰਦਾ ਕਿ ਆਪਾਂ ਬਾਹਰ ਲੰਘ ਜਾਈਏ ਕੋਈ ਢੰਗ ਤਰੀਕਾ ਅਪਣਾ ਕੇ, ਤੇ ਸਭ ਤੋਂ ਈਜ਼ੀ ਜਿਹੜਾ ਕਿ ਤਰੀਕਾ ਹੈਗਾ ਕਿ ਸਟੱਡੀ ਵੀਜ਼ਾ। ਸਟੱਡੀ ਵੀਜ਼ਾ ਦੇ ਉੱਪਰ ਵਿਦਿਆਰਥੀ ਜਾਂਦੇ ਨੇ, ਪਰ ਉਹਨਾਂ ਦੇ ਵੱਲੋਂ ਆਪਾਂ ਪਿੱਛੇ ਸਮੇਂ ਇੱਕ ਖਬਰ ਵੀ ਨਸ਼ਰ ਕੀਤੀ ਸੀ ਕਿ ਅਜਿਹੇ ਬੱਚੇ ਵੀ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਕਦੇ ਕਾਲਜ ਦਾ ਮੂੰਹ ਤੱਕ ਨਹੀਂ ਦੇਖਿਆ, ਕਲਾਸ ਲਾਣਾ ਤਾਂ ਦੂਰ ਦੀ ਗੱਲ ਹੈ। ਪਰ ਹੁਣ ਜਦੋਂ ਇਸ ਸੰਬੰਧੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜੇ ਕਿ ਜ਼ਿਆਦਾਤਰ ਫਰੋਡੀਏ ਨੇ ਉਹ ਇੰਡੀਅਨ ਜਿਹੜੇ ਕਿ ਕਮਿਊਨਿਟੀ ਨਾਲ ਬਿਲੋਂਗ ਕਰਦੇ ਨੇ, ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਨੂੰ ਲੈ ਕੇ ਕੁਝ ਵੱਡੀ ਜਿਹੜੀ ਕਿ ਐਕਸ਼ਨ ਦੀ ਤਿਆਰੀ ਵੱਢ ਕੇ ਬੈਠੇ ਹੋਣ।
ਬਿਲਕੁਲ, ਇਹ ਇਹ ਹੀ ਕਹਿ ਸਕਦੇ ਹਾਂ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਉੱਨੀ ਹਜ਼ਾਰ ਪੰਜ ਸੌ ਬਿਆਸੀ students ਨੂੰ ਸਿੱਧੇ ਤੌਰ ਤੇ deport ਕਰਨਾ ਹੈ। ਹੋ ਸਕਦਾ ਇਹਨਾਂ ਦੇ ਵਿੱਚੋਂ ਕੁਝ ਨੇ ਅਸਾਈਲਮ ਕਲੇਮ ਕਰ ਵੀ ਦਿੱਤਾ ਹੋਵੇ, ਕਿਉਂਕਿ ਅਸਾਈਲਮ ਕਲੇਮਸ ਵਧੇ ਨੇ।
ਹੂੰ
ਪਰ ਹੁਣ ਸਿੱਧੇ ਤੌਰ ਤੇ ਸਰਕਾਰ ਇੱਕ ਕਹਿ ਸਕਦੇ ਆ ਵਨ ਪੁਆਇੰਟ ਏਜੰਡੇ ਤੇ ਚੱਲ ਰਹੀ ਹੈ ਕਿ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਸਿੱਧਾ deport, ਕਿਉਂਕਿ ਇਹਨਾਂ ਨੇ ਪੜ੍ਹਾਈ ਹੀ ਪੂਰੀ ਨਹੀਂ ਕੀਤੀ ਹੈਗੀ ਪਹਿਲਾਂ ਤਾਂ।
ਹੂੰ
ਤੇ ਹੁਣ ਜਿਹੜਾ ਨਵਾਂ ਕਾਨੂੰਨ ਆ ਰਿਹਾ, ਉਹਦੇ ਵਿੱਚ ਇਹ ਹੈ ਕਿ ਜਿਹਨੇ ਇੱਕ ਸਾਲ ਤੋਂ ਵੱਧ canada ਦੇ ਵਿੱਚ ਗੁਜ਼ਾਰਤਾ, ਉਹ ਤਾਂ ਅਸਾਈਲਮ ਕਲੇਮ ਕਰ ਹੀ ਨਹੀਂ ਸਕਦਾ।
ਹੂੰ ਜੀ।
ਇਸ ਕਰਕੇ ਹੁਣ ਇਹ ਫਰੋਡੀਏ ਜਿਹੜੇ ਕਹਾਂਗੇ ਆਏ ਹੋਏ ਨੇ, ਇਹਨਾਂ ਨੂੰ ਹੁਣ ਵੱਡੀ ਗਿਣਤੀ ਦੇ ਵਿੱਚ ਕੱਢਿਆ ਜਾਊਗਾ, deport ਕੀਤਾ ਜਾਊਗਾ ਫੜ ਫੜ ਕੇ। ਹੁਣ ਇੱਥੇ ਖਾਸ ਤੌਰ ਤੇ ਜ਼ਿਕਰ ਹੋਇਆ ਕਿ Canada ਬਾਰਡਰ ਸਰਵਿਸਿਜ਼ ਏਜੰਸੀ ਨੂੰ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਇਹਨਾਂ ਨੂੰ ਲੱਭ ਕੇ deport ਕਰਨ ਦੀ, ਇਹਨਾਂ ਨੂੰ ਫੜ ਫੜ ਕੇ ਵਾਪਸੀ ਦੇ ਜਹਾਜ਼ ਚਾੜ੍ਹਨ ਦੀ।
ਹੂੰ ਜੀ ਜੀ
ਇਸ ਕਰਕੇ ਇਹ ਮੀਟਿੰਗ ਇਸ ਕਰਕੇ ਵੀ ਅਹਿਮ ਰਹੀ ਕਿਉਂਕਿ ਇੰਡੀਆ ਦੇ ਨਾਲ ਭਾਵੇਂ ਡਿਪਲੋਮੈਟਿਕ ਰਿਲੇਸ਼ਨਸ Canada ਬਹੁਤ ਸੁਖਾਵੇਂ ਵੀ ਰੱਖਣਾ ਚਾਹੁੰਦਾ ਹੈ, ਪਰ ਆਪਣੇ ਕਹਿ ਸਕਦੇ ਹਾਂ ਤਰਕਸ਼ ਦੇ ਵਿੱਚ ਤੀਰ ਵੀ ਰੱਖਣੇ ਚਾਹੁੰਦਾ ਹੈ ਕਿ ਮੌਕੇ ਤੇ ਤੀਰ ਚਲਾਇਆ ਜਾ ਸਕੇ ਕਿ ਦੇਖੋ ਜੀ, ਸਭ ਤੋਂ ਜ਼ਿਆਦਾ ਫਰੋਡੀਏ ਤਾਂ ਤੁਹਾਡੇ ਕੋਲੋਂ ਹੀ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਚਾਹੇ ਇਹਨਾਂ ਨੂੰ immigration ਕੰਸਲਟੈਂਟਸ ਕਹਿ ਕੇ ਵਰਗਲਾ ਕੇ ਭੇਜਦੇ ਨੇ ਜਾਂ ਜਿਸ ਤਰੀਕੇ ਦੇ ਨਾਲ ਵੀ, ਪਰ ਸਭ ਤੋਂ ਜ਼ਿਆਦਾ ਠੱਗ ਜਿਹੜੇ ਆ ਰਹੇ ਨੇ Canada ਦੇ ਵਿੱਚ ਦਾਖਲ ਹੋ ਰਹੇ ਨੇ, ਉਹ ਹੁਣ ਔਨ ਰਿਕਾਰਡ ਹੋ ਚੁੱਕਿਆ, ਕਿਉਂਕਿ ਇੱਥੇ ਗੱਲਾਂ ਬਾਤਾਂ ਦੇ ਵਿੱਚ ਇੱਥੇ ਕਹਾਂਗੇ ਆਇਸ਼ਾ ਜ਼ਫਰ ਨੇ ਆਪਣੇ ਤੌਰ ਤੇ ਵੀ ਕਿਹਾ, ਆਪਣੇ ਤੌਰ ਤੇ ਵੀ ਇਸ ਗੱਲ ਦਾ ਜ਼ਿਕਰ ਕੀਤਾ।
ਹੂੰ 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 ਜੀ ਜੀ ਹੂੰ
Ayesha Zafar also said that India is one of the leading sources for fraudulent immigration into Canada. ਇਹਦੇ ਵਿੱਚ ਹੁਣ students ਦਾ ਤੁਸੀਂ ਦੇਖੋ ਕਿਤੇ ਜ਼ਿਕਰ ਨਹੀਂ ਆਇਆ, ਪਰ immigration ਦਾ ਜ਼ਿਕਰ ਆ ਗਿਆ ਕਿ ਹੋਰ immigration ਦੇ ਢੰਗ ਤਰੀਕੇ, ਮਤਲਬ immigration ਵਾਲੀ ਹੈ ਬੀਬੀ ਕੱਲੀ, ਉਹ ਸਟੱਡੀ ਵੀਜ਼ਾ ਨੂੰ ਡੀਲ ਨਹੀਂ ਕਰਦੀ ਹੈਗੀ, ਹੈੱਡ ਹੈ ਉਹ ਮਾਈਗ੍ਰੇਸ਼ਨ ਇੰਟੈਗ੍ਰਿਟੀ ਦੀ, ਤਾਂ ਉਹਨੇ ਬਾਕੀਆਂ ਕਹਿ ਸਕਦੇ ਬਾਕੀ ਸ਼੍ਰੇਣੀਆਂ ਕੈਟਾਗਰੀਜ਼ ਵੱਲ ਵੀ ਚਾਨਣਾ ਪਾਤਾ ਕਿ ਵਿਜ਼ਟਰ ਵੀਜ਼ਾ ਵਾਲੇ ਵੀ ਤੇ ਉਹ ਸਪਾਊਸ ਵੀ, ਠੇਕੇ ਦੇ ਵਿਆਹ ਵਾਲੇ ਵੀ ਤੇ ਹੋਰ ਕਈ ਤਰੀਕਿਆਂ ਦੇ ਨਾਲ ਜੋ immigration ਫਰਾਡਸ ਹੋ ਰਹੇ ਨੇ, ਸਭ ਤੋਂ ਵੱਧ ਇੰਡੀਆ ਵਾਲੇ ਪਾਸਿਓਂ ਹੋ ਰਹੇ ਨੇ।
ਹੂੰ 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 ਹੂੰ
ਹੁਣ ਔਨ ਰਿਕਾਰਡ ਗੱਲਾਂ ਇਹ ਦਰਜ ਨੇ ਤੇ ਇਹ ਜਦੋਂ ਮਰਜ਼ੀ ਰਿਕਾਰਡ ਦੇ ਵਿੱਚੋਂ ਕੱਢ ਕੇ ਸਾਹਮਣੇ ਪੇਸ਼ ਕੀਤੀਆਂ ਜਾ ਸਕਦੀਆਂ ਨੇ ਕਿ ਆਹ ਦੇਖੋ ਜੀ, immigration ਵਿਭਾਗ ਦੇ ਆਲਾ ਅਧਿਕਾਰੀਆਂ ਨੇ ਆਹ ਗੱਲਾਂ ਕਹੀਆਂ, ਤੇ ਕੱਲ੍ਹ ਨੂੰ ਮਿਸ਼ੇਲ ਰੈਂਪਲ ਗਾਰਨਰ immigration ਮੰਤਰੀ ਬਣਦੇ ਨੇ ਤਾਂ ਉਹਨਾਂ ਵੱਲੋਂ ਵੀ ਇਹ ਮਾਮਲਾ ਕਹਿ ਸਕਦੇ ਹਾਂ ਕਿ ਤਰਜੀਹੀ ਤੌਰ ਤੇ ਚੁੱਕਿਆ ਜਾ ਸਕਦਾ ਹੈ।
ਹੂੰ ਜੀ।
ਹੁਣ ਜੇ ਗੱਲ ਕੀਤੀ ਜਾਵੇ ਇਸ ਸਾਲ ਦੇ ਸਟੱਡੀ ਵੀਜ਼ਾਸ ਦੀ, ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨੇ ਦੌਰਾਨ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਸਟੱਡੀ ਵੀਜ਼ਾ ਜਾਰੀ ਕੀਤੇ ਗਏ ਨੇ, ਜਦ ਕਿ ਇਸੇ ਸਮੇਂ ਦੌਰਾਨ ਦੋ ਹਜ਼ਾਰ ਚੌਵੀ ਦੇ ਵਿੱਚ ਸਵਾ ਲੱਖ ਵੀਜ਼ੇ ਜਾਰੀ ਕੀਤੇ ਗਏ ਸੀ।
ਹੂੰ ਓਕੇ
ਅੰਦਾਜ਼ਾ ਲਾਓ ਕਿ ਅੱਧਾ ਵੀ ਨਹੀਂ ਰਿਹਾ, ਚੌਥਾ ਹਿੱਸਾ, ਸਿਰਫ ਚੌਥਾ ਹਿੱਸਾ ਇਸ ਵੇਲੇ ਸਟੱਡੀ ਵੀਜ਼ਿਆਂ ਦੀ ਗਿਣਤੀ ਰਹਿ ਚੁੱਕੀ ਹੈ।
ਹੂੰ ਹੂੰ
ਪਰ ਜੇ ਇੱਥੋਂ ਜਿਸ ਨੂੰ ਕਲਾਸੀਫਿਕਾ ਕਲਾਸੀਫਾਈ ਕਰਨ ਜਾਵਾਂਗੇ ਆਪਾਂ ਤਾਂ ਪੈਂਤੀ ਛੱਤੀ ਹਜ਼ਾਰ ਚਾਰ ਸੌ ਸਤਾਰਾਂ ਦੇ ਵਿੱਚੋਂ ਮੇਬੀ ਦਸ ਤੋਂ ਪੰਦਰਾਂ ਹਜ਼ਾਰ ਇੰਡੀਅਨਸ ਹੋਣਗੇ ਔਰ ਉਹਨਾਂ ਦੇ ਵਿੱਚੋਂ ਵੀ ਪੰਜ ਛੇ ਹਜ਼ਾਰ, ਚਾਰ ਪੰਜ ਹਜ਼ਾਰ punjabi students ਹੋਣਗੇ। ਤੇ ਜੇ ਤਾਂ ਕਹਿ ਸਕਦੇ ਹਾਂ ਸੀਰੀਅਸਲੀ ਸਟੱਡੀ ਕਰਨਾ ਮਕਸਦ ਹੋਵੇ।
ਫਿਰ ਤਾਂ ਹੋਰ ਵੀ ਮੁਲਕ ਹੈਗੇ ਨੇ ਜਾਂ ਇੰਡੀਆ ਆਪਣੇ ਤੌਰ ਤੇ ਹੀ ਬਥੇਰਾ ਇੱਥੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੇ ਨੇ, ਪਰ ਵਨ ਪੁਆਇੰਟ ਏਜੰਡਾ ਇਹੀ ਹੁੰਦਾ ਕਿ ਕਿਸੇ ਤਰੀਕੇ ਦੇ ਨਾਲ canada ਦੀ ਧਰਤੀ ਤੇ ਕਦਮ ਰੱਖ ਦਿੱਤਾ ਜਾਵੇ ਤੇ ਕਦਮ ਰੱਖਣ ਤੋਂ ਬਾਅਦ ਚਾਹੇ ਉਹ ਕਹਿ ਸਕਦੇ ਹਾਂ ਕਿ ਅਸਾਈਲਮ ਕਲੇਮ ਕੀਤਾ ਜਾਵੇ, ਚਾਹੇ ਕਾਲਜ ਦੇ ਵਿੱਚੋਂ ਫਰਾਰ ਹੋ ਜਾਓ।
ਹੂੰ
ਹੁਣ ਫਰਾਰ ਹੋ ਕੇ ਇੱਕ ਸਾਲ ਦੀ ਫੀਸ ਤਾਂ ਸਿੱਧੇ ਤੌਰ ਤੇ ਹੀ ਬਚ ਗਈ, ਜ਼ਿਆਦਾ ਨਹੀਂ ਤਾਂ ਮਾੜੀ ਤੋਂ ਮਾੜੀ ਸੱਤ ਅੱਠ ਹਜ਼ਾਰ ਡਾਲਰ ਤਾਂ ਉਹੀ ਨੇ ਖਰਚਾ ਬਚਾ ਕੇ, ਤੇ ਹੁਣ ਇੱਧਰ ਉੱਧਰ ਕੰਮ ਕਰ ਰਹੇ ਨੇ, ਦਿਹਾੜੀਆਂ ਲੱਗ ਰਹੀਆਂ ਨੇ, ਤੇ ਉਹ ਹੁਣ ਆਖਰਕਾਰ ਆਖਰਕਾਰ ਨੱਪੇ ਜਾਣੇ ਨੇ।
ਹੂੰ
donaldtrump ਦੀ ਜੋ ਨੀਤੀ ਹੈ ਸ਼ਾਇਦ ਉਹ canada ਨੂੰ ਹੁਣ ਅਖਤਿਆਰ ਕਰਨੀ ਪਊਗੀ, ਖਾਸ ਤੌਰ ਤੇ ਇੰਟਰਨੈਸ਼ਨਲ students ਦੇ ਮਾਮਲੇ ਦੇ ਵਿੱਚ।
ਸੋ ਇੱਕ ਕਾਲਰ ਨੇ ਉਪਜੀਤ ਜੀ।
ਜੀ ਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ ਬੇਟਾ, ਸਤਿ ਸ੍ਰੀ ਅਕਾਲ। ਮੈਂ ਐਡਮਿੰਟਨ ਤੋਂ ਬੋਲਦਾ ਬੈਂਸ।
ਹਾਂਜੀ ਹਾਂਜੀ।
ਜੀ ਜੀ
ਤੇ ਮੈਂ ਤਾਂ ਗੱਲ ਇਹ ਕਰਨੀ ਹੈ ਵੀ ਦੇਖੋ, ਮੈਨੂੰ ਪਤਾ, ਮੈਂ ਬੜਾ ਕਰਕੇ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ,
ਹੂੰ
ਹੂੰ ਹੂੰ ਹੂੰ
ਇਹ ਜੇ immigration ਗੌਰਮੈਂਟ ਆ ਜੇ ਨਾ, ਆਈ ਤੇ ਫੜਨਾ ਹੋਵੇ ਤਾਂ ਬੜੇ ਇਹ ਤਾਂ ਬਹੁਤ ਆਰਾਮ ਨਾਲ ਫੜ ਸਕਦੇ ਆ,
ਹੂੰ ਹੂੰ ਓਕੇ
ਹੂੰ
ਕਿਉਂਕਿ ਹਰ ਇੱਕ ਦਾ ਪਤਾ ਹੁੰਦਾ ਇਹਨਾਂ ਨੂੰ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਦੋਂ ਰਾਜੀਵ ਗਾਂਧੀ ਨੇ ਆਉਣਾ ਸੀਗਾ, ਉਹਦਾ ਜਿਸ ਦਾ ਟੂਰ ਤਾਂ ਬਣਿਆ ਸੀ ਪ੍ਰੋਗਰਾਮ, ਨਿਊਜ਼ੀਲੈਂਡ ਸੀ ਮੈਂ ਉਦੋਂ, ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਚੱਕ ਲਏ ਸੀ ਬੰਦੇ, ਜਿਹਦਾ ਪਤਾ ਵੀ ਨਹੀਂ ਸੀ, ਸਾਨੂੰ ਵੀ ਨਹੀਂ ਸੀ ਪਤਾ ਵੀ ਕੌਣ ਕਿੱਥੇ ਰਹਿੰਦਾ।
ਹੂੰ ਹੂੰ ਹੂੰ
ਓਕੇ।
ਓਕੇ ਹੂੰ
ਉਹ ਹੋਟਲਾਂ 'ਚ ਰੱਖੇ, ਜਿਹਨੂੰ ਜੇ ਫੜਨੇ ਪਰ ਆ ਜਾਣ
ਹੂੰ
ਹੂੰ
ਤਾਂ ਤਾਂ ਇਹ ਪਤਾ ਹੀ ਨਹੀਂ ਲੱਗਣ ਦੇ ਸਕਦੇ। ਇਹਨਾਂ ਨੂੰ ਹਰ ਇੱਕ ਦਾ ਪਤਾ ਹੁੰਦਾ ਵੀ ਕੌਣ ਕਿੱਥੇ ਰਹਿੰਦਾ, ਭਾਵੇਂ ਲੈਟਰਾਂ ਦੇ ਥਰੂ ਪਤਾ ਹੁੰਦਾ, ਭਾਵੇਂ ਕਿਸੇ ਵੀ ਤਰ੍ਹਾਂ, ਇਹਨਾਂ ਨੂੰ ਸਾਰਾ ਪਤਾ ਹੁੰਦਾ ਆਪਣਾ ਇੱਥੇ immigration ਵਾਲਿਆਂ ਨੂੰ ਵੀ, ਪੁਲਿਸ ਨੂੰ ਵੀ ਪਤਾ ਹੁੰਦਾ। ਜੇ
ਜੀ।
ਹੂੰ
ਫੜਦੇ ਪਰ ਆਏ ਤਾਂ ਫੜ ਲੈਣ, ਪਰ ਇਹ ਹਾਲੇ ਢਿੱਲਾ ਰੱਖਦੇ ਆ ਕੰਮ ਇਹਨਾਂ ਨੇ, ਹਾਲੇ ਏਦਾਂ ਹੀ ਲਟਕਾਈ ਰੱਖਣਾ।
ਹੂੰ
ਹੂੰ
ਬਾਕੀ ਪ੍ਰੋਗਰਾਮ ਤੁਹਾਡਾ ਬਹੁਤ ਵਧੀਆ, thank you very much.
ਸ਼ੁਕਰੀਆ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਕਹਿੰਦੇ ਜਾ
ਬਾਕੀ ਕਿਆਸਰਾਈਆਂ ਲਾਈਆਂ ਜਾ ਸਕਦੀਆਂ ਨੇ ਕਿ ਜਿਸ ਤਰ੍ਹਾਂ ਦੇ ਨਾਲ ਆਪਾਂ ਦੇਖਿਆ ਕਿ ਪਿਛਲੇ ਲਾਸਟ ਸਮੇਂ ਦੇ ਮੁਕਾਬਲੇ ਇਸ ਵਾਰ ਕਿੰਨੇ ਵੀਜ਼ਿਆਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਘੱਟ ਵੀਜ਼ੇ ਦਿੱਤੇ ਗਏ ਨੇ, ਤਾਂ ਨਿਯਮਾਂ ਦੇ ਵਿੱਚ ਵੀ ਤਬਦੀਲੀ ਦੇ ਜਿਹੜੇ ਕਿ ਆਸਾਰ ਬਣਦੇ ਹੋਏ ਨਜ਼ਰ ਆ ਰਹੇ ਨੇ।
ਹੂੰ ਬਿਲਕੁਲ ਹੂੰ ਦੇਖੋ, ਸਿੱਧੇ ਤੌਰ ਤੇ ਕੈਪਿੰਗ ਤਾਂ ਪਰਵਿੰਦਰ ਜੀ ਕਰ ਹੀ ਦਿੱਤੀ ਗਈ ਹੈ। ਆਪਾਂ ਅੰਦਾਜ਼ਾ ਵੀਜ਼ਿਆਂ ਦੀ ਗਿਣਤੀ ਤੋਂ ਹੀ ਅੰਦਾਜ਼ਾ ਲੈ ਲਿਆ, ਸਵਾ ਲੱਖ ਤੋਂ ਸਿੱਧੇ ਛੱਤੀ ਹਜ਼ਾਰ ਆ ਗਏ।
ਹੂੰ ਹੂੰ
ਹੋਰ ਵੀ ਘਟਾਏ ਜਾ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੈ। ਹਾਲਾਂਕਿ ਇਸ ਦਾ ਅਸਰ canada ਦੀ ਰੈਂਟ ਮਾਰਕੀਟ ਤੇ ਪਿਆ ਜ਼ਰੂਰ ਹੈ, ਲੋਕਾਂ ਨੂੰ ਕਿਰਾਏਦਾਰ ਨਹੀਂ ਲੱਭ ਰਹੇ ਹੈਗੇ।
ਹੂੰ
ਇਹਦੇ ਵਿੱਚ ਆਪਾਂ ਉਦਣ ਕੋਨੈਸਟੋਗਾ ਦਾ ਕਾਲਜ ਦਾ ਜ਼ਿਕਰ ਕੀਤਾ ਸੀਗਾ ਇਸੇ ਪ੍ਰੋਗਰਾਮ ਦੌਰਾਨ ਕਿ ਉੱਨੀ ਹਜ਼ਾਰ ਸਟੂਡੈਂਟ ਮੇ ਵੀ ਦਾਖਲਾ ਲੈਂਦਾ ਸੀਗਾ ਉੱਥੇ, ਸੱਤ ਸੌ ਪੰਜ ਸੌ ਦੀ ਗਿਣਤੀ ਰਹਿ ਗਈ।
ਜੀ। ਹੂੰ
ਫਰਕ ਦੇਖੋ ਤੁਸੀਂ ਕਿੰਨਾ ਰਹਿ ਗਿਆ। ਉੱਥੇ ਤਾਂ ਪਰਸੈਂਟੇਜ ਵੀ ਮਾਰ ਖਾ ਗਈ ਸਾਰੀ, ਗਿਣਤੀ ਮਿਣਤੀ ਵੀ ਬੰਦਾ ਕੋਈ ਮੈਥਮੈਟੀਸ਼ੀਅਨ ਵੀ ਉਹ ਹਿੱਲ ਜਾਊਗਾ ਵੀ ਯਾਰ ਆਹ ਕੀ ਉੱਨੀ ਹਜ਼ਾਰ ਦਾ ਅੰਕੜਾ ਸਿੱਧਾ ਪੰਜ ਸੌ ਤੇ, ਇੰਨਾ ਇੰਨੀ ਜ਼ਿਆਦਾ ਡਾਊਨਫਾਲ।
ਹੂੰ ਹੂੰ ਜੀ।
ਪਰ ਚਲੋ ਜੋ ਵੀ ਹੈ, ਹੁਣ ਕਰਨਾ ਕੀ ਹੈ। ਹੁਣ ਆ ਬੀਬੀ ਆਇਸ਼ਾ ਜ਼ਫਰ ਨੇ ਤਾਂ ਕਹਿ ਸਕਦੇ ਹਾਂ ਪੋਤੜੇ ਹੀ ਫਰੋਲ ਕੇ ਰੱਖਤੇ। ਹੁਣ ਇੱਥੇ ਆਪਾਂ ਜੇ ਗੱਲ ਕੀਤੀ ਜਾਵੇ, ਜ਼ਫਰ ਵਾਜ਼ ਰਿਸਪੋਂਡਿੰਗ ਟੂ ਕਹਿ ਸਕਦੇ ਹਾਂ ਸਵਾਲਾਂ Conservative M P Michelle Rempel Garner, who pressed I R C C officials on how they would be able to track and remove students in violation of their visas.
ਹੂੰ ਹੂੰ
ਹੁਣ ਇੱਥੇ ਸਵਾਲ ਇਹ ਹੈ ਕਿ ਕਿਵੇਂ ਫੜੋਗੇ ਤੇ ਕਿਵੇਂ ਕੱਢੋਗੇ।
ਹੂੰ
ਹੁਣ ਜਿਵੇਂ ਬੈਂਸ ਸਾਹਿਬ ਨੇ ਜ਼ਿਕਰ ਕੀਤਾ, ਕਹਿੰਦੇ ਇਹਨਾਂ ਨੂੰ ਪਤਾ ਹੀ ਹੁੰਦਾ, Canada ਬਾਰਡਰ ਸਰਵਿਸ ਏਜੰਸੀ ਵਾਲਿਆਂ ਨੇ ਕੱਚੀਆਂ ਗੋਲੀਆਂ ਤਾਂ ਨਹੀਂ ਖੇਡੀਆਂ, ਨਿਆਣੇ ਤਾਂ ਨਹੀਂ ਹੈਗੇ, ਉਹਨਾਂ ਨੂੰ ਵੀ ਪਤਾ ਕਿ ਆਖਰਕਾਰ ਇੱਕ ਬੰਦਾ ਸਰਵਾਈਵ ਕਿਵੇਂ ਕਰ ਸਕਦਾ।
ਹੂੰ ਹੂੰ
ਸਰਵਾਈਵਲ ਦਾ ਇਹ ਹੈ ਕਿ ਕੰਮ ਕਰੂਗਾ, ਕੰਮ ਕਰੂਗਾ ਤਾਂ ਕਿਸੇ ਵਸੋਂ ਵਾਲੇ ਇਲਾਕੇ ਦੇ ਵਿੱਚ ਰਹੂਗਾ, ਕਿਸੇ ਵਸੋਂ ਵਾਲੇ ਇਲਾਕੇ ਦੇ ਵਿੱਚ ਰਹੂਗਾ ਤੇ ਉੱਥੇ ਪੁਲਿਸ ਵਾਲੇ ਵੀ ਮੌਜੂਦ ਹੋਣਗੇ, ਉੱਥੇ ਖੁਫੀਆ ਏਜੰਸੀਆਂ ਵਾਲੇ ਵੀ, ਇੰਟੈਲੀਜੈਂਸ ਵਾਲੇ ਵੀ ਮੌਜੂਦ ਹੋਣਗੇ, ਕਿਸੇ ਨਾ ਕਿਸੇ ਦੀਆਂ ਸਰਗਰਮੀਆਂ ਉੱਥੇ ਨੋਟ ਹੋ ਰਹੀਆਂ ਹੋਣਗੀਆਂ, ਤਾਂ ਸੀਬੀਐਸਏ ਨੂੰ ਈਜ਼ੀਲੀ ਜਾਣਕਾਰੀ ਮਿਲ ਸਕਦੀ ਹੈ।
ਹੂੰ
ਹਾਲਾਂਕਿ ਖਰਚਾ ਫਿਰ ਰੌਲਾ ਪੈ ਜਾਂਦਾ ਕਿ ਹਾਂਜੀ ਪੰਦਰਾਂ ਹਜ਼ਾਰ ਡਾਲਰ, ਸੋਲਾਂ ਹਜ਼ਾਰ ਡਾਲਰ, ਸਤਾਰਾਂ ਹਜ਼ਾਰ ਡਾਲਰ ਪਰ ਪਰਸਨ ਡਿਪੋਰਟੇਸ਼ਨ ਤੇ ਖਰਚਾ ਆਉਂਦਾ। ਉਹ ਕਹਿੰਦੇ ਅਸੀਂ ਜੇ ਇੰਨੇ ਵੱਡੇ ਪੱਧਰ ਤੇ ਕਰਾਂਗੇ, ਹੁਣ ਜਿਵੇਂ ਆਹ ਪੰਜ ਹਜ਼ਾਰ ਪਲੱਸ, ਅੱਠ ਹਜ਼ਾਰ ਪਲੱਸ, ਨੌ ਹਜ਼ਾਰ ਪਲੱਸ ਇੰਨੇ ਬੰਦਿਆਂ ਨੂੰ ਕਰਨਾ ਹੋਊਗਾ ਤਾਂ ਪੰਦਰਾਂ ਪੰਦਰਾਂ ਹਜ਼ਾਰ ਜੇ ਆਪਾਂ ਮਿਨੀਮਮ ਜੋੜ ਕੇ ਚੱਲੀਏ ਤਾਂ ਰਕਮ ਮਿਲੀਅਨਸ ਦੇ ਵਿੱਚ ਚਲੀ ਜਾਊਗੀ। ਹੁਣ ਇੰਨੇ ਮਿਲੀਅਨਸ Canada ਗਵਰਨਮੈਂਟ ਖਰਚ ਕਰਨ ਦੇ ਮੂਡ ਦੇ ਵਿੱਚ ਹੈ, ਇਹ ਵੀ ਹੈ ਆਪਣੀ ਇੱਛਾ ਹੈ ਜਾਂ ਨਹੀਂ ਹੈ ਉਹਨਾਂ ਦੀ। ਹਾਂ, ਇਹ ਹੈ ਵੀ ਸੰਕੇਤਕ ਤੌਰ ਤੇ, ਡਰਾਉਣ ਦੇ ਤੌਰ ਤੇ ਕਹਿ ਸਕਦੇ ਹਾਂ ਕਿ ਕੁਝ ਸੈਂਕੜਿਆਂ ਨੂੰ ਕੀਤਾ ਜਾ ਸਕਦਾ। ਹੁਣ ਜਿਵੇਂ donaldtrump ਨੇ ਆਪਣੇ ਇੰਡੀਆ ਦਾ ਅੰਕੜਾ ਆਇਆ ਸੀਗਾ ਚੌਵੀ ਸੌ ਦਾ, ਆਪਾਂ ਜ਼ਿਕਰ ਕੀਤਾ ਸੀ ਢਾਈ ਹਜ਼ਾਰ ਦਾ ਰਾਊਂਡ ਫਿਗਰ, ਤੇ ਉੱਥੇ ਬ੍ਰਾਜ਼ੀਲ ਵਾਲੇ ਪਾਸੇ ਵੀ ਇੰਨਾ ਕੀ ਆ ਰਿਹਾ ਹੈ।
ਹੂੰ
ਬ੍ਰਾਜ਼ੀਲੀਅਨ ਮੀਡੀਆ ਦੀ ਆਪਾਂ ਇੱਕ ਬ੍ਰਾਜ਼ੀਲ ਦੀ ਸਟੋਰੀ ਕਰਨੀ ਆ, ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਉਹ ਟਰੰਪ ਦੇ ਛਾਪਿਆਂ ਤੋਂ ਬਚ ਰਹੇ ਨੇ। ਪਰ ਉੱਥੇ ਵੀ ਇੱਕੀ ਸੌ, ਬਾਈ ਸੌ, ਤੇਈ ਸੌ, ਅੰਦਾਜ਼ਾ ਲਾਓ ਕਿ ਇੰਡੀਆ ਵਾਲੇ ਪਾਸੇ ਵੀ ਇੰਨੇ ਕੀ ਨੇ, ਤੇ donaldtrump ਸਾਹਿਬ ਕਹਿ ਰਹੇ ਨੇ ਅਸੀਂ ਅੱਠ ਲੱਖ ਬੰਦਾ deport ਕਰਤਾ। ਉਹ ਫਿਰ ਅੱਠ ਲੱਖ ਭਜਾ ਕਿੱਥੇ ਦਿੱਤੇ? ਤੇ ਇਹ ਜੇ ਸਭ ਤੋਂ ਜ਼ਿਆਦਾ ਮਾਈਗ੍ਰੇਸ਼ਨ ਦੇਖੀ ਜਾਵੇ ਅਮਰੀਕਾ ਵਾਲੇ ਪਾਸੇ ਜਾਂ ਹੋਰ ਆਪਾਂ ਇੱਧਰ ਦੇਖਿਆ ਜਾਵੇ ਕਿ ਪਹੁੰਚੇ ਕਿੰਨੇ ਹੋਏ ਸੀ, ਮੈਕਸੀਕਨਸ ਤੋਂ ਬਾਅਦ ਗਿਣਤੀ ਆਉਂਦੀ ਹੀ ਇੰਡੀਅਨਸ ਦੀ ਹੈ, ਤੇ ਆਖਰਕਾਰ deport ਇੰਨੇ ਘੱਟ ਕਿਉਂ ਹੋ ਰਹੇ ਨੇ? ਫਿਰ ਸਾਰੇ ਵੈਨੇਜ਼ੁਏਲਾ ਵਾਲੇ ਹੀ ਕੱਢੇ ਨੇ ਲੱਗਦਾ ਜ਼ਿਆਦਾ ਫਿਰ, ਜਾਂ ਅਲ ਸਲਵਾਡੋਰ ਵਾਲੇ ਕੱਢੇ ਨੇ ਜਾਂ ਗੁਆਟੇਮਾਲਾ ਵਾਲੇ ਕੱਢੇ ਨੇ। ਪਰ ਹੁਣ ਜੇ ਆਪਾਂ ਲਾਸਟ ਇੱਥੋਂ ਆਪਾਂ ਕਨਕਲੂਡ ਕਰਦੇ ਹਾਂ ਇੰਟਰਨੈਸ਼ਨਲ students ਦਾ ਮੁੱਦਾ, ਅਗਲੇ ਪਾਸੇ ਵਧਦੇ ਹਾਂ, ਹੋਰ ਵੀ ਕਈ ਅਹਿਮ ਗੱਲਾਂ ਸਾਂਝੀਆਂ ਕਰਨੀਆਂ ਨੇ ਆਪਣੇ ਦਰਸ਼ਕਾਂ ਦੇ ਨਾਲ। ਤੇ ਇੱਥੇ ਕਹਾਂਗੇ ਆਇਸ਼ਾ ਜ਼ਫਰ ਨੇ ਇੱਕ ਹੋਰ ਗੱਲ ਜਿਹੜੀ ਕਹਿ ਸਕਦੇ ਹਾਂ ਕਿ ਬੜੀ ਵਧੀਆ ਕਹੀ ਹੈ ਕਿ ਭਾਵੇਂ ਕਹਿੰਦੇ ਇਹ ਚੈਲੰਜਿੰਗ ਸਿਚੁਏਸ਼ਨ ਹੈ ਸਾਡੇ ਵਾਸਤੇ ਇੰਟਰਨੈਸ਼ਨਲ students ਦੇ ਮਾਮਲੇ ਦੇ ਵਿੱਚ, to nail down a precise number of how many international students are officially in violation of their visa terms. ਇਹ ਵੀ ਪਤਾ ਕਰਨਾ ਮੁਸ਼ਕਲ ਹੈ ਕਿ ਇਹ ਵਾਕਈ ਸੰਤਾਲੀ ਹਜ਼ਾਰ ਇੱਕ ਸੌ ਪਝੱਤਰ ਹੈ ਕਿ ਇੱਕ ਲੱਖ ਇੱਕ ਸੌ ਪਝੱਤਰ ਹੈ।
ਓਕੇ,
ਇਹ ਗਿਣਤੀ ਹੁਣ ਇਹ ਖੁਦ ਉਹ immigration ਵਾਲੇ ਖੁਦ ਮੰਨ ਰਹੇ ਨੇ ਕਿ ਇਹ ਗਿਣਤੀ ਹੋਰ ਵੀ ਜ਼ਿਆਦਾ ਹੋ ਸਕਦੀ ਹੈ। ਇਹ ਤਾਂ ਸਾਡੇ ਕੋਲੇ ਜਿਹੜੇ ਕਾਲਜਸ ਨੇ ਅੰਕੜੇ ਭੇਜੇ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ ਅੰਕੜੇ ਭੇਜੇ ਨੇ, ਇਹ ਤਾਂ ਉਹ ਨੇ ਜਿਹੜੇ ਸਾਡੇ ਕੋਲੇ ਅੰਕੜੇ ਨਹੀਂ ਪੁੱਜੇ ਹਲੇ, ਉਹ ਬਾਕੀ ਨੇ।
ਹੂੰ
ਤੁਸੀਂ ਅੰਦਾਜ਼ਾ ਲਾਓ ਕਿ ਮਾੜੇ ਤੋਂ ਮਾੜਾ ਵੀਹ ਪੱਚੀ ਹਜ਼ਾਰ ਦਾ ਅੰਕੜਾ ਹੋਰ ਇਹਦੇ ਵਿੱਚ ਐਡ ਹੋਊਗਾ ਜਦੋਂ ਐਕਚੁਅਲ ਫਿਗਰਸ ਸਾਹਮਣੇ ਆਉਣਗੇ, ਤਾਂ ਘੱਟੋ ਘੱਟ ਵੀ ਪੰਦਰਾਂ ਵੀਹ ਹਜ਼ਾਰ students deport ਕਰਨ ਦੀ ਕਗਾਰ ਤੇ ਹੋਣਗੇ ਇੰਡੀਆ ਵਾਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ, ਤੇ ਹਜ਼ਾਰਾਂ ਦੀ ਗਿਣਤੀ। ਹੁਣ ਇਹ ਹਜ਼ਾਰਾਂ ਦੀ ਗਿਣਤੀ ਨੂੰ ਕਿਵੇਂ ਹੈਂਡਲ ਕਰਨਗੇ ਇਸ ਸਿਚੁਏਸ਼ਨ ਨੂੰ, ਕਿਉਂਕਿ ਸੌਖਾ ਨਹੀਂ ਹੁੰਦਾ। donaldtrump ਨੇ ਸਿਰਫ ਚੌਵੀ ਚੌਵੀ ਸੌ ਕੀਤੇ ਨੇ, ਤੁਸੀਂ ਅੰਦਾਜ਼ਾ ਲਾ ਲਓ, ਲਾਲਾ ਲਾਲਾ ਹੋਈ ਪਈ ਆ ਉੱਥੇ।
ਫੜੋ ਫੜੀ ਚੱਕ ਲਓ ਚੱਕ ਲਓ ਹੋਈ ਪਈ ਹੈ ਤੇ ਹਲੇ ਢਾਈ ਹਜ਼ਾਰ ਬੰਦਾ ਹੀ ਆਇਆ ਇੰਡੀਆ।
ਜੀ।
ਤੇ ਇਹ ਮੇਬੀ canada ਵਾਲੇ ਪਾਸਿਓਂ ਤਾਂ ਸ਼ਾਇਦ ਇਹ ਪੋਸੀਬਿਲਿਟੀ ਲੱਗਦੀ ਨਹੀਂ। ਬਾਕੀ ਦੇਖਦੇ ਹਾਂ ਕਿ ਕੋਈ ਪਤਾ ਨਹੀਂ ਮਾਰਕ ਕਾਰਨੀ ਸਾਹਿਬ ਦੇ ਮਨ ਦੇ ਵਿੱਚ ਆ ਜਾਵੇ ਕਿ ਹਾਂਜੀ ਚੱਕ ਲਓ, ਆਪਣੀਆਂ ਕਹਿ ਸਕਦੇ ਹਾਂ ਵਾਗਾਂ ਕੱਸ ਲਓ ਤੇ ਹੁਣ ਡਿਪੋਰਟੇਸ਼ਨ ਤੇ ਆਪਾਂ ਜ਼ੋਰ ਦੇਣਾ ਤੇ ਇਹ ਜਿਹੜਾ ਟੈਂਪਰੇਰੀ ਰੈਜ਼ੀਡੈਂਟਸ ਨੇ ਉਹਨਾਂ ਦੀ ਗਿਣਤੀ ਘਟਾਉਣੀ ਹੈ।
ਹੂੰ ਸੋ ਬਾਕੀ ਸਭ ਤੋਂ ਪਹਿਲਾਂ ਟਾਰਗੇਟ ਤਾਂ ਉਹੀ ਹੋਣਗੇ ਜਿਹੜੇ ਕਿ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ ਨੇ। ਹੁਣ ਜਿਵੇਂ ਇਹ ਮੁੱਦਾ ਲਗਾਤਾਰ ਭਖਿਆ ਹੋਇਆ, ਭਾਵੇਂ ਉਹ ਅਮਰੀਕਾ ਹੈ ਭਾਵੇਂ ਉਹ canada ਹੈਗਾ, ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇਗਾ। ਉਧਰ ICE ਦੇ ਵੱਲੋਂ ਵੀ ਆਪਣੀ ਜਿਹੜੀ ਕਿ ਕਾਰਵਾਈਆਂ ਨੇ ਤੇਜ਼ ਕਰ ਦਿੱਤੀਆਂ ਗਈਆਂ ਨੇ ਤੇ ਹੁਣ ਕਿਹੜੀ ਥਾਂ ਦੇ ਉੱਪਰ Raid ਕਰਕੇ ਕਿੰਨੇ ਲੋਕਾਂ ਨੂੰ ਕਾਬੂ ਕੀਤਾ ਗਿਆ, ਉਹ ਵੀ ਦੱਸ ਦਿੰਦੇ ਹਾਂ।
ਬਿਲਕੁਲ, ਇੱਥੇ ਕਹਾਂਗੇ ਕਿ ICE ਦੇ ਛਾਪੇ ਜਾਰੀ ਨੇ, ਪਰ ਇੱਥੇ immigration, ਕੈਨੇਡੀਅਨ immigration ਦੇ ਵੱਲੋਂ ਇੱਕ ਜਿਹੜਾ ਨੁਕਤਾ ਹੋਰ ਸਾਂਝਾ ਕੀਤਾ ਗਿਆ immigration ਵਿਭਾਗ ਵੱਲੋਂ ਕਿ ਕ੍ਰਿਮੀਨਲ ਜਿਹੜੇ ਕਹਾਂਗੇ ਬੈਕਗ੍ਰਾਉਂਡ ਵਾਲੇ ਲੋਕ ਨੇ ਉਹ ਇਸ ਪਾਸੇ ਲੱਗੇ ਹੋਏ ਨੇ। ਇਹ ਸਭ ਤੋਂ ਵੱਡੀ ਅਹਿਮ ਗੱਲ ਉੱਭਰ ਕੇ ਸਾਹਮਣੇ ਆਈ ਹੈ।
ਹੂੰ
Criminals are taking advantage of Immigration, Citizenship and Refugee Canada's negligence to make hundreds of millions of dollars.
ਹੂੰ
ਮਤਲਬ ਆਪਣੀ ਤਾਂ ਕਮਾਈ ਕਰ ਹੀ ਰਹੇ ਨੇ, ਹਜ਼ਾਰਾਂ ਦੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਫਰੋਡੀਏ ਵੀ ਭੇਜ ਰਹੇ ਨੇ ਫਰਾਡ ਕਰਕੇ, ਤੇ canada ਦੇ ਸਿਟੀਜ਼ਨਸ਼ਿਪ ਤੇ immigration ਸੇਵਾਵਾਂ ਵਿਭਾਗ ਦੇ ਨਾਲ ਕਹਾਂਗੇ ਕਿ ਧੋਖਾ ਕੀਤਾ ਜਾ ਰਿਹਾ ਜਾਂ ਕਹਿ ਸਕਦੇ ਹਾਂ ਠੱਗੀ ਕੀਤੀ ਜਾ ਰਹੀ ਹੈ। ਤੇ ਹੁਣ ਆਪਾਂ ਆਉਂਦੇ ਹਾਂ D H S, Department of Homeland Security.
ਹੂੰ ਹੂੰ
ਇਹ ਇਲੀਨੋਇਸ ਦੀਆਂ ਤਸਵੀਰਾਂ ਨੇ ਜਿੱਥੇ ਵੱਡੇ ਪੱਧਰ ਤੇ ਇੱਕ Raid ਕੀਤੀ ਗਈ ਹੈ ਇਲੀਨੋਇਸ ਦੇ ਵਿੱਚ, ਆਪਰੇਸ਼ਨ ਮਿਡਵੇ ਬਲਿਟਸ। ਇਹ ਆਪਰੇਸ਼ਨ ਮਿਡਵੇ ਬਲਿਟਸ ਦਾ ਨਾਮ ਦਿੱਤਾ ਗਿਆ to every criminal illegal alien. ਇਹ ਹਰੇਕ ਨੂੰ ਸੁਨੇਹਾ ਦਿੱਤਾ ਗਿਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਕਿ darkness is no longer your ally, we will find you. ਅਸੀਂ ਤੁਹਾਨੂੰ ਲੱਭ ਲਾਂਗੇ, ਤੁਸੀਂ ਜਿੱਥੇ ਮਰਜ਼ੀ ਜਾ ਕੇ ਲੁਕ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਅਸੀਂ ਤੁਹਾਨੂੰ ਫੜ ਕੇ deport ਕਰਾਂਗੇ।
ਹੂੰ।
ਹੁਣ ਦੇਖਦੇ ਹਾਂ ਕਿੰਨਿਆਂ ਕੁ ਨੂੰ ਇਹ deport ਕਰਦੇ ਨੇ।